ਪਹਿਲਾਂ ਤਾਂ ਸਾਰੇ ਫਤਿਹ ਬੁਲਾਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਤਾਂ ਮੈਂ ਤੁਹਾਡੇ ਚਰਨਾਂ 'ਚ ਮਾਫੀ ਮੰਗਦਾ ਕਿ ਅਸੀਂ ਕਾਫੀ ਲੇਟ ਹੋ ਗਏ। ਸਾਡੇ ਪ੍ਰੋਗਰਾਮ ਬੂਥਗੜ੍ਹ ਸੀਗਾ, ਵਿੱਚੋਂ ਹੀ ਸਾਨੂੰ ਕਿਸੇ ਹੋਰ ਪਾਸੇ ਥੋੜ੍ਹਾ ਜਿਹਾ ਜਾਣਾ ਪੈ ਗਿਆ ਤੇ ਉਹਦੇ ਕਰਕੇ ਤੁਹਾਡੇ ਚਰਨਾਂ 'ਚ ਮੈਂ ਸਾਰਿਆਂ ਤੋਂ ਮਾਫੀ ਮੰਗਦਾ। ਤੇ ਬਾਕੀ ਤੁਹਾਨੂੰ ਜਿਸ ਤਰ੍ਹਾਂ ਬੁਲਾਰਿਆਂ ਨੇ ਦੱਸਿਆ ਹੀ ਹੈ ਕਿ ਜ਼ਿਲ੍ਹਾ ਪ੍ਰੀਸ਼ਦ ਤੇ ਬਲਾਕ ਸੰਮਤੀ ਦਾ ਇਲੈਕਸ਼ਨ ਹੋਣ ਜਾ ਰਿਹਾ, ਉਹਦੇ ਤਹਿਤ ਤੁਹਾਡੇ ਚਰਨਾਂ ਦੇ ਵਿੱਚ ਹਾਜ਼ਰੀ ਲਵਾਉਣ ਆਏ ਹਾਂ। ਤੁਸੀਂ ਸਾਡਾ ਤੇ ਸਾਡੇ ਨਾਨੋਵਾਲ ਦਾ ਕੋਈ ਬਹੁਤਾ ਫਰਕ ਨਹੀਂ ਹੈ। ਇੱਥੇ ਸਾਡੀਆਂ ਜ਼ਮੀਨਾਂ, ਇੱਥੇ ਤੁਹਾਡੇ ਚਰਨਾਂ 'ਚ ਅਸੀਂ ਆ ਕੇ ਰਹਿੰਦੇ ਹਾਂ। ਲੰਬੜਦਾਰ ਜੀ ਬੈਠੇ ਹੈ, ਸਾਡੇ ਕਾਨੂੰਗੋ ਸਾਹਿਬ ਬੈਠੇ ਹੈ, ਮੈਂ ਕਿਹਦਾ ਕਿਹਦਾ ਨਾਂ ਲਵਾਂ, ਇੱਧਰ ਸਾਡੇ ਭਾਈ ਸਾਹਿਬ ਬੈਠੇ ਹੈ, ਸਾਰੇ ਹੀ ਸਾਡੇ ਇੱਕ ਪਰਿਵਾਰ ਦੀ ਤਰ੍ਹਾਂ ਆਪਾਂ। ਤੇ ਤੁਸੀਂ ਦੇਖ ਲਓ ਵੀ ਜਦੋਂ ਜਦੋਂ ਵੀ ਜਿੰਨੀ ਡਿਵੈਲਪਮੈਂਟ ਹੋਈ ਹੈ, ਬਾਦਲ ਸਾਹਿਬ ਦੇ ਟਾਈਮ 'ਚ ਸਾਡੇ ਆ ਪੋਜੇਵਾਲ ਕਾਲਜ ਅਕਾਲੀ ਦਲ ਨੇ ਬਣਾਇਆ, ਮਹਾਰਾਜ ਭੂਰੀ ਵਾਲਿਆਂ ਨੇ ਬਣਾਇਆ ਸੀਗਾ ਔਰ ਅਕਾਲੀ ਦਲ ਨੇ ਉਹਨੂੰ ਸਰਕਾਰ ਦੇ ਇਹ ਕੀਤਾ ਸੀਗਾ। ਤੇ ਉਹ ਤੋਂ ਬਾਅਦ ਜਿਹੜਾ ਬਾਬਾ ਬਲਰਾਜ ਕਾਲਜ ਬਣਿਆ, ਉਹ ਵੀ ਚੌਧਰੀ ਨੰਦ ਲਾਲ ਜੀ ਨੇ ਬਣਾਇਆ ਸੀਗਾ। ਟਿਊਬਵੈੱਲ ਜਿੰਨੇ ਆਏ, ਸਾਰੇ ਹੀ ਅਕਾਲੀ ਦਲ ਦੀ ਸਰਕਾਰ 'ਚ ਆਏ। ਸੜਕਾਂ ਦੇ ਜਾਲ ਵਿਛੇ ਆ, ਜਿੰਨੀਆਂ ਸੜਕਾਂ ਬਣੀਆਂ, ਉਦੋਂ ਆਪਣੇ ਚੇਅਰਮੈਨ ਸੀਗੇ ਸੰਸਾਰ ਸਿੰਘ ਜੀ ਉਸ ਵੇਲੇ। ਤੁਹਾਡੀ ਆਹ ਸੜਕ ਵੀ ਉਸੇ ਟਾਈਮ 'ਚ ਬਣੀ ਹੈ ਜਿਹੜੀ ਅਕਾਲੀ ਦਲ ਦੇ ਟਾਈਮ 'ਚ। ਔਰ ਜਿੰਨੇ ਵੀ ਡਿਵੈਲਪਮੈਂਟ ਹੋਈ ਹੈ, ਅਕਾਲੀ ਦਲ ਦੇ ਟਾਈਮ 'ਚ ਹੋਈ ਹੈ। ਜਦੋਂ ਜਦੋਂ ਵੀ ਕਿਤੇ ਪੰਜਾਬ ਤੇ ਭਾਰੀ ਪਈ ਹੈ ਤੇ ਉਦੋਂ ਹੀ ਅਕਾਲੀ ਦਲ ਨੇ ਲੋਕਾਂ ਦੀ ਬਾਂਹ ਫੜੀ ਹੈ, ਚਾਹੇ ਉਹ ਕਰੋਨਾ ਕਾਲ ਸੀਗਾ, ਚਾਹੇ ਹੁਣ ਹੜ੍ਹ ਆਏ ਹੈ। ਹੜ੍ਹਾਂ 'ਚ ਤੁਸੀਂ ਦੇਖ ਲਓ ਵੀ ਲੋਕਾਂ ਦੀਆਂ ਜ਼ਮੀਨਾਂ ਬਰਬਾਦ ਹੋ ਗਈਆਂ, ਘਰਾਂ ਦੇ ਘਰ ਉੱਜੜ ਗਏ, ਜਿੰਨਾ ਉੱਥੇ ਖਰਚਾ ਹੋਇਆ, ਸਰਕਾਰਾਂ ਨੇ ਕਿਸੇ ਦੀ ਬਾਤ ਨਹੀਂ ਪੁੱਛੀ। ਸੁਖਬੀਰ ਸਿੰਘ ਬਾਦਲ ਨੇ ਆਪ ਜਾ ਜਾ ਕੇ ਕਿਸੇ ਨੂੰ ਡੀਜ਼ਲ ਚਾਹੀਦਾ, ਕਿਸੇ ਨੂੰ ਰਾਸ਼ਨ ਚਾਹੀਦਾ, ਕਿਸੇ ਨੂੰ ਚਾਰਾ ਚਾਹੀਦਾ, ਔਰ ਸਾਡੇ ਪਿੰਡਾਂ 'ਚੋਂ ਟਰਾਲੀਆਂ ਭਰ ਭਰ ਕੇ ਰਾਸ਼ਨ ਦੀਆਂ ਲੋਕਾਂ ਦੀਆਂ ਡਿਊਟੀਆਂ ਲਾਈਆਂ ਤੇ ਔਰ ਲੋਕਾਂ ਨੂੰ ਕਿਹਾ ਉੱਥੇ ਜਾ ਕੇ ਸੇਵਾ ਕਰੋ। ਸਾਡੀ ਇੱਥੋਂ ਸੰਗਤ ਗਈ ਹੈ ਪਿੰਡਾਂ 'ਚੋਂ, ਸਾਰੇ ਪੰਜਾਬ 'ਚੋਂ, ਉੱਥੇ ਜਾ ਕੇ ਲੋਕਾਂ ਦੀ ਬਾਂਹ ਫੜੀ ਹੈ। ਔਰ ਜਦੋਂ ਵੀ ਭਾਰੀ ਪੈਂਦੀ ਹੈ, ਜਿਹੜੀ ਪੰਜਾਬ 'ਚ ਖੇਤਰੀ ਪਾਰਟੀ ਹੈ ਅਕਾਲੀ ਦਲ ਦੀ, ਬਾਕੀ ਤਾਂ ਜਿਹੜੀਆਂ ਉਹ ਜਾ ਕੇ ਦਿੱਲੀ ਵੜ ਜਾਂਦੇ ਆ, ਇਹਨਾਂ ਨੇ ਪੰਜਾਬ 'ਚ ਹੀ ਰਹਿਣਾ, ਪੰਜਾਬ ਦੀ ਸੇਵਾ ਕਰਦੇ ਆ। ਹਰ ਵੇਲੇ ਤੁਹਾਡੇ 'ਚ ਸਾਡੀ ਆ ਜਿਹੜੀ ਟੀਮ ਹੈ, ਦਲੀਪ ਭਾਜੀ ਬੈਠੇ ਆ, ਹਰ ਇੱਕ ਦੇ ਦੁੱਖ ਸੁੱਖ 'ਚ ਕੰਮ ਆਉਂਦੇ। ਕਿਸੇ ਨੂੰ ਵੀ ਕੋਈ ਲੋੜ ਹੁੰਦੀ ਹੈ, ਜਿਹੜਾ ਵੀ ਇਹਨਾਂ ਕੋਲ ਜਾਂਦਾ, ਕਦੇ ਕਿਸੇ ਨੂੰ ਨਿਰਾਸ਼ ਕਰਕੇ ਨਹੀਂ ਭੇਜਦੇ। ਔਰ ਸਾਡੇ ਅਕਾਲੀ ਦਲ ਦੇ ਜਿਹੜੇ ਕੋਈ ਇਲੈਕਸ਼ਨ ਲੜਦੇ ਆ, ਉਹਨਾਂ ਦੀ ਜ਼ਿੰਮੇਵਾਰੀ ਵੀ ਆਪ ਚੱਕ ਲੈਂਦੇ ਇਹ ਖਰਚਿਆਂ ਦੀ, ਜੋ ਵੀ ਇਹਨਾਂ ਨੇ ਮਤਲਬ ਕਿ ਕਿਸੇ ਨੂੰ ਕਿਸੇ ਦੀ ਕੋਈ ਜ਼ਰੂਰਤ ਹੁੰਦੀ, ਹਰ ਇੱਕ ਦੀ ਲੋੜ ਪੂਰੀ ਕਰਦੇ ਆ। ਸੋ ਅਸੀਂ ਪਹਿਲਾਂ ਹੀ ਬਹੁਤ ਜ਼ਿਆਦਾ ਲੇਟ ਆ, ਗੱਲਾਂ ਤਾਂ ਬਹੁਤ ਕਰਨ ਨੂੰ ਹੈਗੀਆਂ, ਪਰ ਅੱਜ ਅਸੀਂ ਤੁਹਾਡੇ ਚਰਨਾਂ 'ਚ ਇਹੀ ਅਪੀਲ ਕਰਨੀ ਹੈ ਕਿ ਜਿਹੜਾ 14 ਤਰੀਕ ਨੂੰ ਇਲੈਕਸ਼ਨ ਹੋਣ ਜਾ ਰਿਹਾ, ਉਹਦੇ ਵਿੱਚ ਤੁਸੀਂ ਸਾਡਾ ਬਹੁਜਨ ਸਮਾਜ ਪਾਰਟੀ ਤੇ ਅਕਾਲੀ ਦਲ ਦਾ ਸਾਂਝੇ ਹੋ ਕੇ ਅਸੀਂ ਇਲੈਕਸ਼ਨ ਲੜ ਰਹੇ ਹਾਂ। ਤੇ ਆਪਣੇ ਸੰਮਤੀ ਦਾ ਵੀ ਸਾਡਾ ਜਿਹੜਾ ਹੈਗਾ ਉਮੀਦਵਾਰ ਹੈ, ਉਹਦਾ ਚੋਣ ਨਿਸ਼ਾਨ ਹਾਥੀ ਹੈ ਤੇ ਜਿਹੜਾ ਦੂਜਾ ਸਾਡਾ ਹੈਗਾ ਉੱਪਰ ਜ਼ਿਲ੍ਹਾ ਪ੍ਰੀਸ਼ਦ ਦਾ, ਉਹ ਤੱਕੜੀ ਹੈ। ਤੇ ਤੁਹਾਡੇ ਚਰਨਾਂ 'ਚ ਬੇਨਤੀ ਹੈ ਕਿ ਇੱਕ ਇੱਕ ਕੀਮਤੀ ਵੋਟ ਪਾ ਕੇ ਸਾਨੂੰ ਕਾਮਯਾਬ ਬਣਾਉਣਾ ਹੈ। ਔਰ ਸਾਡੇ ਚਾਂਦਪੁਰ ਰੁੜਕੀ ਤੋਂ ਲੈ ਕੇ ਬਾਬਾ ਗੁਰਦਿੱਤਾ ਜੀ ਦੀ ਧਰਤੀ ਤੋਂ ਹੀ ਸ਼ੁਰੂ ਕੀਤਾ ਸੀ, ਗੁਰਦੁਆਰਾ ਸਾਹਿਬ ਤੋਂ ਆਸ਼ੀਰਵਾਦ ਲੈ ਕੇ। ਐਡਾ ਵੱਡਾ ਹੰਗਾਰਾ ਮਿਲ ਰਿਹਾ ਹੈ। ਕਾਨੂੰਗੋ ਸਾਹਿਬ ਤਾਂ ਉੱਥੇ ਰਹੇ ਆ, ਰੁੜਕੀ, ਟੋਰਵਾਲ, ਇਹਨਾਂ ਨੂੰ ਪਤਾ ਉੱਥੇ ਸਾਡਾ ਕਿੰਨਾ ਕੁ ਪਿਆਰ ਹੈ ਲੋਕਾਂ 'ਚ। ਔਰ 80-80% ਵੋਟ ਸਾਨੂੰ ਜਿਹੜੀ ਪਿੰਡਾਂ 'ਚੋਂ ਸਿੱਧੇ ਤੌਰ ਤੇ ਆ ਰਹੀ ਹੈ। ਔਰ ਬਾਕੀ ਇੱਧਰ ਤਾਂ ਸਾਡਾ ਅਕਾਲੀ ਦਲ ਬੀਐਸਪੀ ਦਾ ਸਮਝੌਤਾ ਹੈ। ਇੱਥੇ ਮਹਾਰਾਜ ਦੀ ਕਿਰਪਾ ਹੋਣੀ ਹੈ ਔਰ ਬਹੁਤ ਵੱਡੀ ਲੀਡ ਨਾਲ ਅਸੀਂ ਜਿੱਤਣਾ ਹੈ। ਔਰ ਜਿੱਤ ਕੇ ਤੁਹਾਡੀ ਦਿਨੇ ਰਾਤ ਜਿਸ ਵੇਲੇ ਵੀ ਤੁਸੀਂ ਫੋਨ ਕਰੋਗੇ, ਆਪਾਂ ਹਰ ਵੇਲੇ ਤੁਹਾਡੇ ਨਾਲ ਖੜਾਂਗੇ। ਮਤਲਬ ਕੋਈ ਵੀ ਸਰਕਾਰ ਦੇ 6 ਮਹੀਨੇ ਰਹਿ ਗਏ, ਇਹ ਕੋਈ ਡਰਨ ਦੀ ਲੋੜ ਨਹੀਂ ਕਿਸੇ ਨੂੰ। ਨਾ ਅਸੀਂ ਕਦੇ ਡਰੇ ਹਾਂ, ਨਾ ਅਸੀਂ ਕਿਸੇ ਤੋਂ ਡਰਦੇ ਹਾਂ। ਅਸੀਂ ਆਪਣੇ ਵਰਕਰਾਂ ਦੇ ਨਾਲ ਖੜ੍ਹਦੇ ਹਾਂ ਔਰ ਜਿੱਥੇ ਵੀ ਤੁਸੀਂ ਕਹੋਗੇ, ਕਿਸੇ ਦਾ ਕੋਈ ਕੰਮ ਹੈ, ਉਹ ਨਾਲ ਹੋ ਕੇ ਕਰਾਵਾਂਗੇ, ਕਿਸੇ ਨਾਲ ਕੋਈ ਧੱਕਾ ਨਹੀਂ ਹੋਣ ਦੇਵਾਂਗੇ, ਹਰ ਵੇਲੇ ਤੁਹਾਡੀ ਸੇਵਾ ਕਰਾਂਗੇ। ਇੰਨਾ ਹੀ ਕਹਿੰਦਾ ਹੋਇਆ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।